ਮਚਿਓ ਜੁਧ ਸੁਧੰ ਬਹੇ ਸ਼ਸਤਰ ਘਾਤੰ। ਚੰਗਾ ਯੁੱਧ ਮਚਿਆ, ਸ਼ਸਤਰਾਂ ਤੇ ਆਘਾਤ ਅਤੇ ਦਾਉ ਪੇਚ ਹੋਣ ਲੱਗੇ। ਗਿਰੇ ਅੱਧ ਵਦੰ ਸਨਦੰ ਪਿਪਾਤੰ। ਚੰਗੀ ਤਰ੍ਹਾਂ ਸ਼ਸਤਰਾਂ ਨਾਲ ਸੱਜੇ ਹੋਏ ਸਨਦੰ ਸ਼ਸਤਰਾਂ ਦੀ ਮਾਰ ਨਾਲ ਅੱਧੇ ਅੱਧੇ ਟੁਕੜੇ ਹੋ ਕੇ ਡਿੱਗਣ ਲੱਗੇ। ਗਿਰੇ ਹੀਰ ਚੀਰੰ ਸੋ ਬੀਰੰ ਰਜਾਨੰ। ਹੀਰਿਆਂ ਨਾਲ ਸਜੇ ਬਸਤਰਾਂ ਵਾਲੇ ਸੂਰਵੀਰ ਰਾਜਪੂਤ ਧਰਤੀ ਉੱਤੇ ਡਿੱਗ ਪਏ। ਕਟੈ ਅੱਧ ਅੱਧੰ ਛੁਟੈ ਰੁਦਰ ਧਿਆਨੰ। ਉਹਨਾਂ ਦੇ ਅੱਧੋ ਅੱਧ ਕੱਟੇ ਜਾਣ ਕਾਰਨ ਸ਼ਿਵ ਦਾ ਧਿਆਨ ਵੀ ਉਖੜ ਗਿਆ। ਗਿਰੇ ਖੇਤਰ ਖਤਰਾਣ ਖੱਤਰੀ ਖਤਰਾਣੰ। ਛਤਰਪਣੇ ਦੀ ਮਰਿਆਦਾ ਪਾਲਣ ਵਾਲੇ ਵੀ ਰਣਭੂਮੀ ਵਿੱਚ ਡਿੱਗ ਪਏ। ਬਜੀ ਭੇਰ ਪੁੰਕਾਰ ਦਰੁਕਿਆ ਨਿਸ਼ਾਨੰ। ਭੇਰੀਆਂ ਦੇ ਵੱਜਣ ਦੀ ਪੁੰਕਾਰ ਹੋਣ ਲੱਗੀ ਅਤੇ ਨਗਾਰਿਆਂ ਦੀ ਧੁੰਕਾਰ ਹੋਣ ਲੱਗੀ। ਕਰੇ ਪੈਜਵਾਰੰ ਪਰਚਾਰੈ ਸੋ ਬੀਰੰ। ਸੂਰਮੇ ਲਲਕਾਰੇ ਮਾਰ ਕੇ ਪ੍ਰਤਿਗਿਆ ਪੈਜਵਾਰੰ ਪੂਰੀ ਕਰ ਰਹੇ ਸਨ। ਫਿਰੇ ਰੁੰਡ ਮੁੰਡੰ ਤਣੰ ਤਛ ਤੀਰੰ। ਕਿਤੇ ਧੜ, ਕਿਤੇ ਸਿਰ ਅਤੇ ਕਿਤੇ ਤੀਰਾਂ ਨਾਲ ਪੱਛੇ ਸਰੀਰ ਫਿਰਦੇ ਸਨ। ਬਿਭੇ ਦੰਤ ਵਰਮੰ ਪਰਛੇਦੈ ਤਨਾਨੰ। ਹਾਥੀਆਂ ਦੇ ਕਵਚ ਦੰਤ ਵਰਮੰ ਟੁੱਟ ਗਏ, ਬਿਭੇ ਅਤੇ ਸਰੀਰਾਂ ਉੱਤੇ ਜ਼ਖਮ ਹੋ ਗਏ। ਕਰੇ ਮਰਦਨੰ ਅਰਦਨੰ ਮਰਦਮਾਨੰ। ਬਹਾਦਰ ਸ਼ੂਰਵੀਰ ਮਰਦਮਾਨੰ ਨੂੰ ਦਲ ਮਲ ਕੇ ਮਸਲ ਦਿੱਤਾ ਗਿਆ। ਕਟੇ ਚਰਮ ਬਰਮੰ ਛੁਟੇ ਚੌਰ ਚਾਰੰ। ਕਵਚ ਬਰਮੰ ਅਤੇ ਢਾਲਾਂ ਕੱਟੀਆਂ ਗਈਆਂ ਸਨ ਅਤੇ ਸੁੰਦਰ ਚੋਰ ਰੁੱਲ ਰਹੇ ਸਨ। ਗਿਰੇ ਬੀਰ ਧੀਰੰ ਛੁਟੇ ਸ਼ਸਤਰ ਧਾਰੰ। ਸ਼ਸਤਰਾਂ ਦੀਆਂ ਧਾਰਾਂ ਨਾਲ ਵੱਡੇ ਵੱਡੇ ਧੀਰਜਮਾਨ ਸੂਰਮੇ ਡਿੱਗੇ ਪਏ ਸਨ। ਜਿਰਣਿਓ ਕਾਸ ਕੀਸਨੰ ਹਣਿਓ ਸਰਬ ਸੈਨੰ। ਰਾਜੇ ਜਨਮੇਜੇ ਨੇ ਕਾਸ਼ੀ ਦੇ ਰਾਜੇ ਨੂੰ ਜਿੱਤ ਲਿਆ ਅਤੇ ਉਸ ਦੀ ਸਾਰੀ ਸੈਨਾ ਮਾਰ ਦਿੱਤੀ। ਬਰੀ ਪੁੱਤਰ ਕਾ ਤਾਹਾ ਕੰਪਿਓ ਤ੍ਰੈ ਨੈਣੰ। ਉਸ ਦੀਆਂ ਦੋਹਾਂ ਪੁੱਤਰੀਆਂ ਨਾਲ ਜਨਮੇਜੇ ਨੇ ਵਿਆਹ ਕਰ ਲਿਆ। ਇਹ ਘਟਨਾ ਵੇਖ ਕੇ ਸ਼ਿਵ ਕੰਬ ਗਿਆ। ਭਇਓ ਮੇਲ ਗੇਲੰ ਮਿਲੇ ਰਾਜ ਰਾਜੰ।
ਅਖੀਰ ਦੋਹਾਂ ਰਾਜਿਆਂ ਦਾ ਆਪਸ ਵਿੱਚ ਮੇਲ ਮਿਲਾਪ ਹੋ ਗਿਆ ਅਤੇ ਕਾਸ਼ੀ ਦੇ ਰਾਜੇ ਨੂੰ ਆਪਣਾ ਰਾਜ ਮਿਲ ਗਿਆ। ਭਈ ਮਿੱਤਰ ਚਾਰੰ ਸਰੇ ਸਰਬ ਕਾਜੰ। ਦੋਹਾਂ ਰਾਜਿਆਂ ਵਿੱਚ ਚੰਗੀ ਮਿੱਤਰਤਾ ਹੋ ਗਈ ਅਤੇ ਸਾਰੇ ਕਾਰਜ ਚੰਗੀ ਤਰ੍ਹਾਂ ਸਿਰੇ ਚੜ੍ਹ ਗਏ। ਮਿਲੀ ਰਾਜ ਦਾਜੰ ਸੋ ਦਾਸੀ ਅਨੂਪੰ। ਜਨਮੇਜੇ ਨੂੰ ਕਾਸ਼ੀ ਦੇ ਰਾਜੇ ਵੱਲੋਂ ਦਾਜ ਵਿੱਚ ਇੱਕ ਅਨੁਪਮ ਦਾਸੀ ਮਿਲੀ। ਮਹਾ ਵਿਦਿਆਵੰਤੀ ਅਪਾਰੰ ਸਰੂਪੰ। ਜੋ ਮਹਾਨ ਵਿਦਵੰਤੀ ਅਤੇ ਅਪਾਰ ਸੁੰਦਰ ਸਰੂਪ ਵਾਲੀ ਸੀ। ਮਿਲੇ ਹੀਰ ਚੀਰੰ ਕਿਤੇ ਸਿਆਓ ਕਰਨੰ। ਕਿਤਨੇ ਹੀ ਹੀਰੇ ਬਸਤਰ ਅਤੇ ਕਾਲੇ ਸਿਆਓ ਕੰਨਾਂ ਵਾਲੇ ਘੋੜੇ ਮਿਲੇ। ਮਿਲੇ ਮਤ ਦੰਤੀ ਕਿਤੇ ਸੇਤ ਬਰਨੰ। ਕਿਤਨੇ ਹੀ ਚਿੱਟੇ ਰੰਗ ਦੇ ਮਸਤ ਹਾਥੀ ਮਿਲੇ। ਕਰਿਓ ਬਹਾ ਰਾਜਾ ਭਇਓ ਸੋ ਪ੍ਰਸੰਨ। ਰਾਜਾ ਕਾਸ਼ੀ ਰਾਜ ਦੀਆਂ ਕੁਮਾਰੀਆਂ ਨਾਲ ਵਿਆਹ ਕਰਕੇ ਬਹੁਤ ਪ੍ਰਸੰਨ ਹੋਇਆ। ਭਲੀ ਭਾਂਤ ਭੋਖੇ ਦਿਜੰ ਸਰਬ ਅਨੰ। ਅਤੇ ਸਾਰਿਆਂ ਬ੍ਰਾਹਮਣਾਂ ਨੂੰ ਅੰਨ ਆਦਿ ਨਾਲ ਚੰਗੀ ਤਰ੍ਹਾਂ ਰਜਾਇਆ। ਕਰੇ ਭਾਂਤ ਭਾਤੰ ਮਹਾਗਜ ਦਾਨੰ। ਭਾਂਤ ਭਾਂਤ ਦੇ ਵੱਡੇ ਹਾਥੀ ਦਾਨ ਕੀਤੇ। ਭਏ ਦੋਏ ਪੁੱਤਰੰ ਮਹਾਰੂਪ ਮਾਨੰ। ਸਮਾਂ ਪਾ ਕੇ ਉਹਨਾਂ ਦੋਹਾਂ ਰਾਣੀਆਂ ਨੇ ਮਹਾਰੂਪਵਾਨ ਦੋ ਪੁੱਤਰਾਂ ਨੂੰ ਜਨਮ ਦਿੱਤਾ। ਲਖੀ ਰੂਪਵੰਤੀ ਮਹਾਰਾਜ ਦਾਸੀ। ਇੱਕ ਦਿਨ ਜਨਮੇਜੇ ਨੇ ਰੂਪਵੰਤੀ ਦਾਸੀ ਨੂੰ ਵੇਖਿਆ। ਮਨੋ ਚੀਰ ਕੈ ਚਾਰ ਚੰਦਰਾ ਨਿਕਾਸੀ। ਜੋ ਇੰਜ ਲੱਗੀ ਮਾਨੋ ਚੰਦਰਮਾ ਨੂੰ ਚੀਰ ਕੇ ਚਾਂਦਨੀ ਕੱਢੀ ਗਈ ਹੋਵੇ। ਲਹਿ ਚੰਚਲਾ ਚਾਰ ਵਿਦਿਆ ਲਤਾ ਸੀ। ਜਾਂ ਇੰਜ ਲੱਗਦੀ ਸੀ ਮਾਨੋ ਬਿਜਲੀ ਵਾਂਗ ਜਾਂ ਵਿਦਿਆ ਦੀ ਬੇਲ ਵਰਗੀ ਫਿਰਦੀ ਹੋਵੇ। ਕਿਦੋ ਕੰਜਕੀ ਮਾਝ ਸੋਭਾ ਪ੍ਰਕਾਸ਼ੀ। ਜਾਂ ਫਿਰ ਮਾਨੋ ਕਮਲ ਵਿਚਲੀ ਸੋਭਾ ਹੀ ਪ੍ਰਗਟ ਹੋ ਗਈ ਹੋਵੇ। ਕਿਦੋ ਫੂਲ ਮਾਲਾ ਲਖੈ ਚੰਦਰਮਾ ਸੀ। ਜੋ ਫੁੱਲਾਂ ਦੀ ਮਾਲਾ ਹੋਵੇ ਜਾਂ ਚੰਦਰਮਾ ਜਿਹੀ ਲੱਗਦੀ ਹੋਵੇ। ਕਿਦੋ ਪਦਮਨੀ ਮੈਂ ਬਣੀ ਮਾਲਤੀ ਸੀ। ਜਾਂ ਪਦਮਨੀ ਰੂਪ ਹੋਵੇ ਜਾਂ ਮਾਲਤੀ ਦਾ ਫੁੱਲ ਹੋਵੇ। ਕਿਦੋ ਪੁਹਪ ਧਨੀਆ ਫੁਲੀ ਰਾਏ ਬੇਲੰ।
ਜਾਂ ਫੁੱਲਾਂ ਦੀ ਧਨੁਸ਼ ਧਨੀਆ ਹੋਵੇ ਜਾਂ ਫੁੱਲੀ ਹੋਈ ਰਾਏ ਬੇਲ ਹੋਵੇ। ਤਜੈ ਅੰਗ ਤੇ ਬਾਸ ਚੰਪਾ ਫੁਲੇਲੰ। ਉਸ ਦੇ ਸਰੀਰ ਤੋਂ ਚੰਪਾ ਦੇ ਫੁੱਲਾਂ ਵਰਗੀ ਸੁਗੰਧ ਨਿਕਲ ਰਹੀ ਸੀ। ਕਿਦੋ ਦੇਵ ਕੰਨਿਆ ਪ੍ਰਿਥੀ ਲੋਕ ਡੋਲੇ, ਜਾਂ ਦੇਵ ਕੰਨਿਆ ਧਰਤੀ ਉੱਤੇ ਫਿਰ ਰਹੀ ਹੋਵੇ। ਕਿਦੋ ਜਛਨੀ ਕਿੰਨਰਨੀ ਸਿਉ ਕਲੋਲੈ, ਜਾਂ ਜਕਸ਼ਨੀ ਅਥਵਾ ਕਿੰਨਰਨੀ ਵਾਂਗ ਕਲੋਲ ਕਰ ਰਹੀ ਹੋਵੇ। ਕਿਦੋ ਰੁਦਰ ਬੀਜੰ ਫਿਰੈ ਮੱਧ ਬਾਲੰ, ਜਾਂ ਪਾਰਾ ਰੁਦਰ ਬੀਜ ਹੀ ਇਸ ਕੰਨਿਆ ਦੇ ਰੂਪ ਵਿੱਚ ਫਿਰ ਰਿਹਾ ਹੋਵੇ। ਕਿਦੋ ਪੱਤਰ ਪਾਨੰ ਨਚੈ ਕੌਲ ਨਾਲੰ, ਜਾਂ ਪਾਨ ਦੇ ਪੱਤਰ ਜਾਂ ਕਮਲ ਦੀ ਡੰਡੀ ਵਾਂਗ ਨੱਚ ਰਹੀ ਹੋਵੇ। ਕਿਦੋ ਰਾਗਮਾਲਾ ਰਚੀ ਰੰਗ ਰੂਪੰ, ਜਾਂ ਰੂਪ ਰੰਗ ਦੀ ਬਣੀ ਹੋਈ ਰਾਗ ਮਾਲਾ ਹੋਵੇ। ਕਿਦੋ ਇਸਤਰੀ ਰਾਜਾ ਰਚੀ ਭੂਪ ਭੂਪੰ, ਜਾਂ ਰਾਜਿਆਂ ਦੇ ਰਾਜੇ ਪਰਮਾਤਮਾ ਨੇ ਉਸ ਨੂੰ ਇਸਤਰੀਆਂ ਦਾ ਰਾਜਾ ਬਣਾਇਆ ਹੋਵੇ। ਕਿਦੋ ਨਾਗ ਕੰਨਿਆ ਕਿਦੋ ਬਾਸਵੀ ਹੈ, ਜਾਂ ਨਾਗ ਕੰਨਿਆ ਹੋਵੇ ਜਾਂ ਇੰਦਰ ਦੀ ਪਤਨੀ ਹੋਵੇ। ਕਿਦੋ ਸੰਖਣੀ ਚਿਤਰਨੀ ਪਦਮਨੀ ਹੈ, ਜਾਂ ਸੰਖਣੀ ਚਿਤਰਨੀ ਅਥਵਾ ਪਦਮਨੀ ਹੋਵੇ। ਲਸੈ ਚਿੱਤਰ ਰੂਪੰ ਬਚਿੱਤਰੰ ਅਪਾਰੰ, ਉਸ ਦਾ ਅਪਾਰ ਅਤੇ ਵਿਚਿੱਤਰ ਚਿੱਤਰ ਵਰਗਾ ਸਰੂਪ ਚਮਕਦਾ ਸੀ। ਮਹਾਰੂਪਵੰਤੀ ਮਹਾਜੋਬ ਨਾਰੰ, ਉਹ ਮਹਾਨ ਰੂਪ ਵਾਲੀ ਅਤੇ ਭਰ ਜਵਾਨ ਸੀ। ਮਹਾਗਿਆਨਵੰਤੀ ਸੋ ਵਿਗਿਆਨ ਕਰਮੰ, ਉਹ ਮਹਾਨ ਗਿਆਨ ਵਾਲੀ ਅਤੇ ਵਿਗਿਆਨਕ ਕਰਮ ਕਰਨ ਵਾਲੀ ਸੀ। ਪੜੇ ਕੰਠ ਵਿਦਿਆ ਸੋ ਵਿਦਿਆਦ ਧਰਮੰ, ਉਹ ਕੰਠ ਤੋਂ ਵਿਦਿਆ ਪੜ੍ਹਦੀ ਸੀ, ਇਸ ਲਈ ਆਪ ਹੀ ਵਿਦਿਆ ਅਤੇ ਧਰਮ ਆਦਿ ਸੀ। ਲਖੀ ਰਾਜ ਕੰਨਿਆਨ ਤੇ ਰੂਪਵੰਤੀ, ਜਨਮੇਜੇ ਰਾਜੇ ਨੇ ਉਸ ਨੂੰ ਰਾਜ ਕੰਨਿਆ ਤੋਂ ਵੀ ਅਧਿਕ ਰੂਪਵਾਨ ਵੇਖਿਆ। ਲਸੈ ਜੋਤ ਜਵਾਲਾ ਅਪਾਰੰ ਅਨੰਤੀ, ਉਹ ਅਪਾਰ ਅਤੇ ਅਨੰਤ ਜਵਾਲਾ ਦੀ ਜੋਤ ਵਾਂਗ ਚਮਕ ਰਹੀ ਸੀ। ਲਖਿਓ ਤਾਹੇ ਜਨਮੇਜੇ ਆਪ ਰਾਜੰ, ਰਾਜੇ ਜਨਮੇਜੇ ਨੇ ਆਪ ਉਸ ਨੂੰ ਇਸ ਤਰ੍ਹਾਂ ਜਾਣ ਕੇ। ਕਰੇ ਪਰਮ ਭੋਗੰ ਦੀਏ ਸਰਬ ਸਾਜੰ, ਉਸ ਨਾਲ ਬਹੁਤ ਪ੍ਰਸੰਨ ਹੋ ਕੇ ਭੋਗ ਕੀਤਾ ਅਤੇ ਉਸ ਨੂੰ ਸਜਾਵਟ ਦੇ ਸਾਰੇ ਸਮਾਨ ਦਿੱਤੇ।
ਬਢਿਓ ਨੇਹੁ ਤਾਂ ਸੋ ਤਜੀ ਰਾਜ ਕੰਨਿਆ। ਉਸ ਨਾਲ ਜਨਮੇਜੇ ਦਾ ਪ੍ਰੇਮ ਬਹੁਤ ਵੱਧ ਗਿਆ ਅਤੇ ਰਾਜਪੁੱਤਰੀਆਂ ਨੂੰ ਛੱਡ ਦਿੱਤਾ। ਹੁਤੀ ਸਿਸ਼ਟ ਕੀ ਦਿਸ਼ਟ ਮਹਿ ਪੁਸ਼ਟ ਧੰਨਿਆ। ਜੋ ਸ੍ਰਿਸ਼ਟੀ ਦੀ ਦ੍ਰਿਸ਼ਟੀ ਵਿੱਚ ਦਾਸੀ ਮੰਨੀ ਜਾਂਦੀ ਸੀ, ਹੁਣ ਵੱਡੇ ਭਾਗਾਂ ਵਾਲੀ ਹੋ ਗਈ। ਭਇਓ ਏਕ ਪੁੱਤਰੰ ਮਹਾਸ਼ਸਤਰ ਧਾਰੀ। ਉਸ ਦੀ ਕੁੱਖੋਂ ਇੱਕ ਮਹਾਨ ਸ਼ਸਤਰਧਾਰੀ ਪੁੱਤਰ ਪੈਦਾ ਹੋਇਆ। ਦਸੰ ਚਾਰ ਚੌਦਾਂ ਵਿਦਿਆ ਵਿਚਾਰੀ। ਜੋ ਦਸ, ਚਾਰ ਅਤੇ ਚੌਦਾਂ ਵਿਦਿਆਵਾਂ ਵਿੱਚ ਪ੍ਰਵੀਨ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।